ਮਨਮੁਖ ਨਾਮ ਨਾ ਚੇਤਿਓ ਤ੍ਰਿਗ ਜੀਵਨ ਤ੍ਰਿਗ ਵਾਸ ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮਨੀ ਨਾ ਵਸਿਓ ਗੁਣਤਾਸ ਮਨਮੁਖ ਨਾਮ ਨਾ ਚੇਤਿਓ ਮਨਮੁਖ ਨਾਮ ਨਾ ਚੇਤਨ ਨਹੀਂ ਨਾਮ ਦੇ ਪ੍ਰਤੀ ਉਹ ਚੇਤਨ ਹੋਈ ਨਹੀਂ ਹੈ ਜਾਗਰੂਕ ਹੋਈ ਨਹੀਂ ਨਾਮ ਦੇ ਪ੍ਰਤੀ ਉਹ ਤਾਂ ਵੈਗਰੂ ਵੈਗਰੂ ਕਰੀ ਗਏ ਨੇ ਮਨਮੁਖ ਕੋਈ ਰਾਮ ਰਾਮ ਕਰੀ ਗਿਆ ਕੋ ਹਰੀ ਹਰੀ ਕਰੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਨਾਮ ਹੁੰਦਾ ਕੀ ਹੈ ਜੇ ਨਾਮ ਦਾ ਚੇਤਨ ਜੇ ਤੇ ਨਹੀਂ ਤਾਂ ਉਹਨੂੰ ਭੁਲਿਆ ਵੀ ਕੱਖ ਨਹੀਂ राम राम ਕਰਤਾ ਸਭ ਜਗ ਭਰੇ राम ਨਾ ਪਾਇਆ ਜਾਏ RAM ਦੀ ਪ੍ਰਾਪਤੀ ਵੀ ਨਹੀਂ ਹੋਈ ਉਹਨਾਂ ਨੂੰ ਜਿੱਤੇ ਤਾਂ ਹਰੀ ਤਾਂ ਹਰੀ ਦੇ ਨਾਲੋਂ ਹਰੀ ਦੀ ਪ੍ਰਾਪਤੀ ਦੀ ਗੱਲ ਹੈ ਹਰੀ ਤੱਕ ਪਹੁੰਚਣ ਦੀ ਗੱਲ ਹੈ ਹਰੀ ਦਾ ਗਿਆਨ ਹਰੀ ਤੱਕ ਪਹੁੰਚਾਉਂਦਾ ਹੈ RAM ਦਾ ਗਿਆਨ RAM ਤੱਕ ਪਹੁੰਚਾਉਂਦਾ ਹੈ ਪ੍ਰਭ ਦਾ ਗਿਆਨ ਹੈ ਪ੍ਰਭ ਤੱਕ ਪਹੁੰਚਾਉਂਦਾ ਹੈ ਸ੍ਰੀ ਸ਼ਿਵਨ ਸ੍ਰੀਗਵਾਸ ਸ੍ਰੀ ਜੀਵਨ ਸ੍ਰੀਗਾ ਉਹਨਾਂ ਦਾ ਸੰਸਾਰ ਦੇ ਵਿੱਚ ਨਿਵਾਸ ਜਿੰਨਾ ਚਿਰ ਉਹਨਾਂ ਨੇ ਕੀਤਾ ਜਿੰਨੀ ਜ਼ਿੰਦਗੀ ਹੈ ਸਾਰਾ ਉਹਨਾਂ ਦਾ ਸਕਾਰ ਹੀ ਜਿਹਦੇ ਨਾਲ ਧਿਆਨ ਜੋੜ ਕੇ ਰੱਖਿਆ ਵਾਸ ਰੱਖਿਆ ਜਿਹੜੀ ਚੀਜ਼ ਤੇ ਉਹਨਾਂ ਨੇ ਉਹ ਵੀ ਸਕਾਰ ਹੈ ਉਹਨਾਂ ਦਾ ਜੇ ਕੁਡੀ ਜਿਹਨਾਂ ਵਾਸ ਰੱਖੇ ਉਹ ਧਿਆਨ ਜਿਹੜਾ ਜੋੜਦੇ ਰਹੇ ਉਹ ਸਾਰਾ ਸਕਾਰ ਚੱਲੇਗਾ ਵਪਾਰ ਚੱਲੇਗਾ ਜਿਹਦਾ ਜਿੱਤਾ ਖਾਣਾ ਪਹਿਨਣਾ ਜਿਹਦਾ ਜਿੱਤਾ ਖਾਂਦੇ ਆਂ ਅਸੀਂ ਤੇ ਪਹਿਨਦੇ ਆਂ ਸੋ ਮਨ ਹੀ ਨਾ ਵਸਿਓ ਗੁਣਤਾਸ ਵਸਿਆ ਹੀ ਨਹੀਂ ਉਹ ਤਾਂ ਮਨ ਦੇ ਵਿੱਚ ਨਾ ਉਹਦੇ ਗੁਣ ਵਸੇ ਨਾ ਉਹ ਵਸੇ ਨਾ ਉਹਦੇ ਗੁਣ ਤਾਂ ਨਹੀਂ ਕਿਤੇ ਨਾ ਉਹਨੂੰ ਮਨ ਦੇ ਵਿੱਚ ਬਿਠਾਇਆ ਗੁਰ ਧਾਰਨਾ ਹੀ ਮਨ ਚ ਵਸਾਉਣਾ ਸੀ ਹਾਂਜੀ ਹਾਂਜੀ ਇਹ ਮਨ ਸ਼ਬਦੀ ਨਾ ਭੇਦਿਓ ਕਿਉਂ ਹੋਵੇ ਘਰਵਾਸ ਮਨ ਮੁਖੀਆਂ ਦੁਹਾਗਣੀ ਆਵਣ ਜਾਣ ਮੂਯਾਸ ਗੁਰਬਾਣੀ ਸੀ ਜਿਹੜੀ ਜਿਹੜੀ ਗੁਰਬਾਣੀ ਦਾ ਉਪਦੇਸ਼ ਸੀ ਉਹਦੇ ਨਾਲ ਮਨ ਦਾ ਜਿਹੜਾ ਸੀ ਪਰਦਾ ਜਿਹੜਾ ਸੀ ਭਰਮ ਦਾ ਦੂਰ ਨਹੀਂ ਹੋਇਆ ਮਨ ਭੇਦਣ ਦਾ ਮਤਲਬ ਹੈ ਮਨ ਦੀ ਅਗਿਆਨਤਾ ਦੂਰ ਨਹੀਂ ਹੋਈ ਪਰ ਉਹਦੇ ਪਰਦੇ ਨਹੀਂ ਖੁੱਲੇ ਪਰ ਉਹਦੇ ਵਿੱਚ ਫੱਲਦਾ ਪਰਮ ਦੇ ਵਿੱਚ ਬੰਦ ਹੈ ਮਨ ਪਰਦਾ ਚੱਕ ਨਹੀਂ ਹੋਇਆ ਪਰ ਉਹਦਾ ਪਰਦਾ ਖੁੱਲਿਆ ਹੀ ਨਹੀਂ ਇਹਦਾ ਕਿਉਂ ਹੋਵੇ ਘਰਵਾਸ ਕਿਉਂ ਹੋਵੇ ਘਰਵਾਸ ਬੰਦ ਕੇ ਕਿ ਜਿੱਥੇ ਜਾ ਕੇ ਟਿਕਾਓ ਆਣਾ ਉੱਥੇ ਦਾ ਪਰਮਾ ਉਹੰਦਰ ਤੱਕ ਗਿਆ ਹੀ ਨਹੀਂ ਇਹ ਤਾਂ ਬਾਹਰੇ ਲੱਭਦਾ ਰਿਹਾ ਬਾਟੋਲੇ ਸੇ ਭਰ ਭਲਾਈ ਉਹ ਜਿਹੜਾ ਅੰਦਰ ਸੀ ਇਹਦੇ ਆਪਣੇ ਅੰਦਰ ਸੀ ਮੰਨਦੇ ਉਹਦੇ ਨਾਲ ਹੀ ਹੋੜਿਆ ਬਾਟ ਟੰਡਦਾ ਰਿਹਾ ਘਰਵਾਸ ਕਿਵੇਂ ਹੋਵੇ ਆਪਣੇ ਅੰਦਰ ਕਿਵੇਂ ਬਸੇ ਮਨ ਦਾ ਬਾਹਰ ਰਿਹਾ ਸੁਰਦਾ ਅੰਦਰ ਵੀ ਰਿਹਾ ਕਹਿੰਦਾ ਉਹ ਨਾਲ ਅੰਦਰ ਵੀ ਕਹਿੰਦਾ ਰਿਹਾ ਤੇ ਟੋੜਦਾ ਵਾ ਰੋੜਿਆ ਠੀਕ ਹੈ ਜੀ ਮਨਮੁਖੀਆਂ ਦੁਹਾਗਣੀ ਆਵਣ ਜਾਣ ਹੀ ਮੋਯਾਸ ਆ ਜਿਹੜੀਆਂ ਮਨਮੁਖੀਆਂ ਨੇ ਦੁਹਾਗਣੀ ਦੇ ਆਵਣ ਜਾਣ ਮੋਯਾਸ ਹੋਣ ਜਾਣ ਬਣਿਆ ਰਹਿੰਦਾ ਜਦ ਦੀ ਮਰਜ਼ੀ ਇਹਨਾਂ ਦੀ ਹੁਣ ਜਾਨ ਦਾ ਬਣਿਆ ਰਿਹਾ ਤੇ ਆਸ ਮੁੱਕ ਨਹੀਂ ਮਿਲਦੀ ਵੀ ਮਰ ਜੂਗਾ ਜਨਮ ਤੇ ਨਹੀਂ ਆਸ ਹੁਣ ਨਹੀਂ ਹਾਂ ਪਹਿਲਾਂ ਮਨਮੁਖ ਤੋਂ ਗੱਲ ਚੱਲੀ ਸੀ ਹੁਣ ਮਨਮੁਖੀਆਂ ਤੇ ਆ ਗਈਆਂ ਜੀ ਬੁੱਧੀ ਦੀ ਗੱਲ ਹੋ ਰਹੀ ਹੈ ਹਾਂ ਜਿੰਨੀਆਂ ਵੇ ਮਤਾਂ ਆਂਦੀਆਂ ਬਣਾਈ ਹੋਈਆਂ ਸਾਰੀਆਂ ਇਹ ਲੋਕ ਕਹਿੰਦੇ ਜਿੰਨੇ ਬਾੜ ਟੋਲਣ ਵਾਲੇ ਨੇ ਇਹਨੇ ਗੱਲਾਂ ਬੰਦ ਕਰਾਏ ਨੇ ਪੱਤਰ ਕਿਉਂ ਮਿਲ ਗਿਆ ਉਹ ਚੁਪੜ ਗਿਆ ਉਹ ਚੁਪੜ ਗਿਆ ਜੋ ਵੀ ਗੱਲਾਂ ਨੇ ਸਭ ਮਨਮੁਖਾਂ ਦੀ ਬਣਾਈ ਹੋਈਆਂ ਨੇ ਇਹ ਸਭ ਦਹਾਕਣੀ ਨੇ ਇਹਨਾਂ ਨੇ ਇਹਨਾਂ ਦੀ ਆਸ ਵੀ ਮਰੀ ਹੋਈ ਹੈ ਵੀ ਬਾਦੂ ਦਰਸ਼ਨ ਹੋ ਜਾਣਗੇ ਹੁਣ ਸਾਨੂੰ ਕੋਈ ਕਿਸੇ ਨੂੰ ਕੋਈ ਆਸ ਨਹੀਂ ਬਾਦੂ ਦਰਸ਼ਨ ਹੋਣ ਦੀ ਠੀਕ ਹੈ ਜੀ ਮੈਂ ਲਕੀਰ ਦੇ ਫਕੀਰ ਨੇ ਜੋ ਕਰਦੇ ਨੇ ਕਰੀ ਜਾਂਦੇ ਨੇ ਜਿਤਨੇ ਕਰੀ ਜਾਂਦੇ ਨੇ ਕਿਸੇ ਨੂੰ ਨਹੀਂ ਹੈ ਦਰਸ਼ਨ ਦੀ ਆਸ ਦਰਸ਼ਨ ਦੀ ਆਸ ਰੱਖ ਕੇ ਨਹੀਂ ਕਰਦੇ ਇਹ ਤਾਂ ਸੰਸਾਰੀ ਪਦਾਰਥਾਂ ਦੀ ਆਸ ਰੱਖ ਕੇ ਸੰਸਾਰੀ ਕਮਾਕਾਰਾਂ ਦੀ ਆਸ ਰੱਖ ਕੇ ਕਰ ਰਹੇ ਜੋ ਤਰਫ ਨਜ਼ਰ ਉੱਪਰ ਰਹੇ ਉਹ ਜਿਹੜੀ ਆਸ ਸੀ ਉਹ ਆਸਬੰਦ ਹੀ ਛੱਡੀ ਹੋਈ ਹੈ ਬੁੱਧੀ ਦੀ ਚਾਰ ਪਦਾਰਥਾਂ ਦੀ ਆਸ ਨਹੀਂ ਕਿ ਛੱਡੀ ਹੈ ਠੀਕ ਹੈ ਜੀ ਤਾਂ ਇੱਕ ਨਾਸਤਿਕ ਬੰਦੇ ਨੇ ਕਿਹਾ ਵੀ ਜਦੋਂ ਆਸਤਿਕ ਲੋਕ ਧਰਮ ਸਥਾਨ 'ਤੇ ਜਾਂਦੇ ਆ ਅਰਦਾਸ ਕਰਨ ਮੀਂਹ ਦੀ ਤਾਂ ਇਹ ਨਾਲ ਛਤਰੀ ਨਹੀਂ ਲੈ ਕੇ ਜਾਂਦੇ ਉਹ ਕਿਹੜਾ ਆਸ ਉਹਨਾਂ ਨੂੰ ਨਹੀਂ ਪਊਗਾ ਹਾਂਜੀ ਤਾਂ ਉਹਨਾਂ ਦੀ ਗੱਲ ਸਹੀ ਹੈ ਵੀ ਇਹਨਾਂ ਦੀ ਆਸ ਮੂਈ ਆਸ ਹੋਈ ਹੋਈ ਹੈ ਜੀ ਨਾ ਨਾ ਭਰੋਸਾ ਨਹੀਂ ਹੈਗਾ ਵੀ ਸਾਡੀ ਆਸ ਪੂਰੀ ਹੋ ਅਰਦਾਸ ਅਰਦਾਸ ਕਰੀਆ ਉਹਨੇ ਨੇ ਅੱਲਾਹ ਦਾ ਇਹਨੂੰ ਕਿਤੇ ਪਤਾ ਵੀ ਪੂਰੀ ਹੋ ਜੂਗੀ ਸਾਡੀ ਹਰ ਸਾਲੇ ਅਰਦਾਸ ਕਰੀਆ ਤੇਰੇ ਮਿਚੜੀ ਹੱਦ ਤੱਕ ਵੀ ਸ਼ਾਂਤੀ ਹਰ ਸਾਲੇ ਬਾੜ ਕਰੀ ਜਾਂਦੇ ਨੇ ਜੇ ਬਲ ਅਫਜਲੀ ਅਦਾਸ ਪੂਰੀ ਹੋ ਗਈ ਹੋਵੇ ਪੈਟਰੋਲ ਵਿਸ਼ਾਂਤੀ ਮਿਲ ਗਈ ਹੋਵੇ ਤੁਸੀਂ ਦੂਜੇ ਸਾਲ ਪਕਾੜੇਗਾ ਤੇ ਕੀ ਸੰਤਾਂ ਇਹ ਤਾਂ ਵਰਸੀਆਂ ਮਨਾਉਂਦੇ ਆ ਵੀ ਚਲੋ ਚੜਾਵਾ ਆਊਗਾ ਸਾਰੇ ਸਾਲ ਦਾ ਹੀ ਅਰੇਸਟ ਇਕੱਠੀ ਹੋ ਜੂਗੀ ਉਹ ਦਿਨ ਉਹ ਤਾਂ ਦਵਾਨਾ ਨਹੀਂ ਐਨੂੰ ਫਿਰ ਉਹੀ ਤਾਂ ਗੱਲ ਹੋ ਗਈ ਆਸ ਜਿਹੜੀ ਹੈਗੀ ਉਹ ਆਸ ਮਰੀ ਹੋ ਜਾਂ ਦੂਰੀ ਆਸ ਹੈ ਜਿਹੜਾ ਵੈਰੀਓ ਠਾ ਕਰਦੇ ਠੀਕ ਹੈ ਜੀ ਗੁਰਮੁਖੀ ਨਾਮ ਸੁਹਾਗ ਹੈ ਮਸਤਕ ਮਣੀ ਲਿਖਿਆਸ ਹਰ ਹਰ ਨਾਮ ਉਰਤਾਰਿਆ ਹਰ ਹਿਰਦੈ ਕਮਲ ਪ੍ਰਗਾਸ ਆ ਦੇਖੋ ਹਾਂ ਇੱਥੇ ਸਵਾਗ ਕੀ ਹੁੰਦਾ ਹੈ ਦੁਆਗੜੀ ਦੁਆਗੜੀ ਬਹੁਤ ਵਾਰ ਆਇਆ ਹੋਇਆ ਹੈ ਸਵਾਗ ਕਲੀਅਰ ਕਟ ਇੱਥੇ ਹੀ ਦੱਸਿਆ ਹੈ ਕੋਈ ਪੰਕਤੀ ਦੇ ਵਿੱਚ ਗੁਰਮੁਖ ਬਾਣੀ ਦਾ ਸਵਾਗ ਹੈ ਨਾਮ ਦਾ ਸਵਾਗ ਹੈ ਉਹਨਾਂ ਵਾਸਤੇ ਸਾਂਚਿਆ ਕੱਤ ਗਿਆ ਨਹੀਂ ਹੀ ਸਵਾਗ ਹੈ ਆਮ ਸਵਾਗ ਹੈ ਵਸਤਕ ਬਣੀ ਲਿਖਿਆ ਇਹ ਬਣੀ ਹੈ ਜਿਹਨੂੰ ਵਸਤਕ ਬਣੀ ਕਹਿੰਦੇ ਨੇ ਇਹ ਜੇ ਮਿਲ ਜਾਏ ਇਹ ਹੀ ਬਣੀ ਹੈ ਜੀ ਉਹਨਾਂ ਨੇ ਮੰਨਿਆ ਆਏ ਇਹ ਜਿਹੜਾ ਮਣੀ ਬੰਦੇ ਨੇ ਉਹ ਹੀ ਮਣੀ ਆਹਨਾਂ ਦੇ ਅੰਦਰ ਲਿਖੀ ਹੋਈ ਹੋਰ ਨਹੀਂ ਕਿਸੇ ਟੀਕ ਨੂੰ ਬੰਦੇ ਹੋ ਸਵਾਗਤ ਹੀ ਸਵਾਗਤ ਕਰੰਦਾਂ ਮਣੀ ਦਾ ਕੀ ਭਾਵ ਹੈ ਮਣੀ ਕੋਈ ਚਮਕਦਾਰ ਚੀਜ਼ ਹੈ ਹਾਂ ਹਾਂ ਜਿਵੇਂ ਮਤਵ ਜਿਹੜਾ ਤਾਂ ਜੋ ਹਾ ਇਹ ਹਣ ਵਾਸਤੇ ਹੈ ਅੱਛਾ ਜੀ ਵੀ ਕੋਈ ਵੈਸੇ ਮਣੀ ਨਹੀਂ ਹੈ ਜਿਹੜਾ ਗੁਰਮੁਖੀ ਨਾਮ ਹੈ ਇਹ ਹੀ ਮਣੀ ਹੈ ਜੀ ਸਹੀ ਹੋਈ ਹਰ ਹਰ ਨਾਮ ਉਤਾਰਿਆ ਹਰ ਹਿਰਦੇ ਕਮਲ ਪ੍ਰਕਾਸ਼ ਇਸ ਕਰਕੇ ਜਿਹੜਾ ਹਾਲ ਦਾ ਹੁੰਦਾ ਫਿਰ ਦੇ ਧਾਰਿਆ ਹੋਇਆ ਹੁੰਦਾ ਜਿਹੜੂ ਇਹਦੇ ਧਾਰਨ ਕਰ ਲੈਂਦੇ ਨੇ ਹਰ ਹਿਰਦੇ ਕਮਲ ਪ੍ਰਕਾਸ਼ ਹਿਰਦੇ ਵਿੱਚ ਜਿਹੜਾ ਹਾਰ ਹੈ ਉਹਦਾ ਕਮਲ ਪ੍ਰਕਾਸ਼ ਹੋ ਜਾਂਦਾ ਇਸਦਾ ਕਮਲ ਜਿਹੜਾ ਹੈਦਾ ਹਿਰਦਾ ਕਮਲ ਪ੍ਰਕਾਸ਼ ਹੋ ਜਾਂਦਾ ਗਿਆਨ ਹੋ ਜਾਂਦਾ ਹੈ ਹਿਰਦੇ ਵਿੱਚਲਾ ਹਰ ਸਭ ਉਤਤਕ ਹੋ ਜਾਂਦਾ ਉਤਤਕ ਗੁਰ ਅਰਜਨ ਕੇ ਹਰ ਪੂਰਨ ਬ੍ਰਹਮਾ ਵਾਖ ਲਿਓ ਸਤ ਗੁਰ ਸੇਵਨੀ ਆਪਣਾ ਹਉ ਸਤ ਬਲਿਹਾਰੀ ਤਾਸ ਨਾਨਕ ਤਿੰਨ ਮੁਖ ਉਜਲੇ ਜਿਨ ਅੰਤਰ ਨਾਮ ਪ੍ਰਗਾਸ ਅੱਜੋ ਸੇਵੜ ਆਪਣੇ ਜਿਹੜੇ ਆਪਣੇ ਸਤ ਗੁਰੂ ਸੇਵਤੇ ਨੇ ਆਪਣੇ ਸਤ ਗੁਰੂ ਦਾ ਜਿਹੜੇ ਹੁਕਮ ਹਨ ਨੇ ਉਹਦੇ ਵਿੱਚ ਕੋਦੇ ਬਾਰੇ ਵਿਚਾਰ ਕਰਦੇ ਨੇ ਸ਼ਬਦ ਵਿਚਾਰ ਕਰਦੇ ਨੇ ਗੁਰ ਕੇ ਬਾਣੀ ਚੱਲਦੇ ਨੇ ਹਾਂ ਸਤ ਬਲਿਹਾਰੀ ਤਾਸ ਰਾਣਾ ਦੇ ਸਦਾ ਹੀ ਬਲਿਆਰ ਹਾਂ ਗੁਰਬਾਣੀ ਨਾਨਕ ਤੇਨ ਮੱਖੋ ਜਲੇ ਜਿਨ ਅੰਦਰ ਨੂੰ ਪ੍ਰਗਾਸ ਹਨ ਕਹਿੰਦਾ ਉਹਨਾਂ ਨੇ ਮੱਖੋ ਜਲੇ ਰਿਗਾਸ ਦੇ ਵਿੱਚ ਜਿ ਉਹਨਾਂ ਦਾ ਕਲਮ ਕਿ ਜਿਹੜਾ ਹੈਗਾ ਉਹਨਾਂ ਦਾ ਮਿਟ ਗਿਆ ਧੋਤਾ ਗਿਆ ਉਹਨਾਂ ਦਾ ਮਨ ਧੋਤਾ ਗਿਆ ਉਹਨਾਂ ਦੇ ਅੰਦਰ ਪ੍ਰਗਾਸ ਹੋ ਗਿਆ ਬਾਪ ਦਾ ਪ੍ਰਗਾਸ ਹੋ ਗਿਆ ਉਹਨਾਂ ਨੇ ਹੋਜੀ ਇੱਥੇ ਫਿਰ ਆਪਣੇ ਸਤਿਗੁਰੂ ਸੇਵਨ ਦੀ ਗੱਲ ਆਈ ਹੈ ਹਾਂਜੀ ਅਸੀਂ ਜਿਹੜੇ ਬਾਹਰ ਸਤਿਗੁਰ ਬਣਿਆ ਉਹਨਾਂ ਦੀ ਸੇਵਾ ਕਰੀ ਜਾਂਦੇ ਹਾਂ ਸੇਵਾ ਵੀ ਉਹ ਹੀ ਕਿਉਂ ਕਰਦੇ ਆ ਫਿਰ ਹਾਂਜੀ ਬਸ ਮਾਇਆ ਤੱਕੇ ਰੋਟੀਆਂ ਦੇ ਦਿਓ ਉਹਨਾਂ ਨੂੰ ਪੈਸੇ ਦੇ ਦਿਓ ਇਹੀ ਹੈ ਜਾਂ ਕੋਈ ਦਿਸਾਲਾ ਦੇ ਦਿਓ ਕੋਈ ਸ਼ਾਲ ਦੇ ਦਿਓ ਕੰਬਲ ਦੇ ਦਿਓ ਨਹੀਂ ਉਹ ਤਾਂ ਕਈ ਗੱਲਾਂ ਐ ਵੀ ਪਤਾ ਲੱਗਾ ਵੀ ਚੇਲੇ ਉਹ ਵੀ ਸੇਵਾ ਕਰਕੇ ਗੱਡੀ ਵੀ ਛੱਡ ਦਿੰਦੇ ਨੇ ਬਿੱਠੋਂ ਅੱਛਾ ਜੀ ਆਓ ਜਦੋਂ ਦੇਖਦੇ ਨੇ ਵੀ ਹੁਣ ਮਾਇਆ ਜਾਦਾ ਹੋ ਗਈ ਹੁਣ ਆਪਾਂ ਇਹਨੂੰ ਧੁਰਨ ਕਰੀਏ ਵੀ ਰਾਜੋ ਇਹ ਸੇਵਾ ਉਹ ਵੀ ਕਰ ਦਿੰਦੇ ਨੇ ਨਾਨਕ ਤਿੰਨ ਮੁਖ ਉਜਲੇ ਜਿਨ ਅੰਤਰ ਨਾਮ ਪ੍ਰਗਾਸ ਇਹ ਫਿਰ ਜਪਜੀ ਸਾਹਿਬ ਵਾਲੀ ਗੱਲ ਹੋ ਗਈ ਹੈ ਨਹੀਂ ਨੀ ਨਾਮ ਤੇ ਆਇਆ ਗਏ ਮਹਸਕਰਕਾਰ ਨਾਨਕ ਤੇ ਮਕੂ ਜੀ ਹਾਂਜੀ ਠੀਕ ਹੈ ਜੀ ਅੰਤਰ ਨਾਮ ਦਾ ਗਿਆਨ ਦਾ ਪ੍ਰਗਾਸ ਹੋ ਜਾਂਦਾ ਹੈ ਜੀ ਬਿਲਕੁਲ ਸ਼ਬਦੀ ਮਰੈ ਸੋਈ ਜਨ ਸਿਜੈ ਬਿਨ ਸ਼ਬਦੈ ਮੁਕਤੀ ਨਾ ਹੋਈ ਭੇਖ ਕਰੈ ਬਹੁ ਕਰਮ ਵਿਗੁੱਤੇ ਭਾਏ ਦੂਜੈ ਪਰਜ ਵਿਗੋਈ ਹਾਂ ਸ਼ਬਦ ਵਾਲੇ ਜਿਹੜੇ ਉਪਦੇਸ਼ ਨਾਲ ਜਿਨ੍ਹਾਂ ਦਾ ਮਨ ਰੁਕ ਗਿਆ ਮੜ ਗਿਆ ਉਹਨਾਂ ਨੇ ਸਮਝ ਗਿਆ ਮਰਦਾ ਬਣਾ ਮੰਨੇ ਜਿਹੜੀਆਂ ਇਛਾਵਾਂ ਨੇ ਇਛਾਵਾਂ ਆਪਣੀ ਨੂੰ ਰੋਕ ਲਿਆ ਜਿਹਨੇ ਆਪਣੀ ਇਛਾਵਾਂ ਰੋਕ ਲਈ ਨਾ ਮਰ ਗਿਆ ਉਹ ਕੁਦੇਸ ਨਾਲ ਰੁਕਦੀਆਂ ਨੇ ਇਛਾ ਤੇ ਚਲੋ ਚਲੋ ਮਰੇ ਜਿਹੜਾ ਸੱਚ ਉਹ ਉਹਨਾਂ ਦੀ ਉਹ ਗੱਲ ਸੁਝੀ ਉਹਨਾਂ ਨੂੰ ਅਗਲਾਈ ਆ ਉਹਨਾਂ ਦੀ ਸੋਚ ਸੁੱਤੀ ਮਾਠ ਜਾਗੀ ਹੈ ਉਹਨਾਂ ਨੂੰ ਸੋਝੀ ਆ ਗਈ ਸੁਝੀ ਗਏ ਗੱਲ ਉਹਨਾਂ ਦੀ ਤਾਂ ਨਹੀਂ ਹੋਈ ਸੁਝੀ ਗਈ ਫਿਰ ਸ਼ਬਦ ਦੇ ਮੁਕਤ ਨਾ ਹੋਈ ਸ਼ਬਦ ਤੋਂ ਬਿਨਾਂ ਉਪਦੇਸ਼ ਦੇ ਬਿਨਾਂ ਤਜਰਬੇ ਮੁਕਤੀ ਹੋਈ ਹੋਵੇ ਮਿਲੀ ਹੋਵੇ ਬਿਲਕੁਲ ਗਲਤ ਹੈ ਇਦਾਂ ਮੰਨ ਲਓ ਕਿ ਆਹਨ ਯੋਗ ਕਾਮਯਾਬ ਨਹੀਂ ਹੈ। ਅਟੇ ਉਹ ਕਾਮਯਾਬ ਨਹੀਂ ਹੈ। ਜਿਹੜੇ ਵਿਦਵਾਨ ਕਹਿੰਨੇ ਨੇ ਕਿ ਪ੍ਰਕਾਰ ਨਹੀਂ ਪਸਦੀਆ ਬਿਲਕੁਲ ਗਲਤ ਕਹਿੰਦੇ ਨੇ ਗੁਰਬਾਣੀ ਦੇ ਸਾਫ ਲੈ ਜਿਹਾ। ਮੇਰੇ ਸ਼ਬਦਾਂ ਤੋਂ ਪੂਰੀ ਨਹੀਂ। ਗੁਰਮਣੀ ਦੇ ਅទេស ਵਿੱਚ ਤਾਂ ਪੂਰੀ ਨਹੀਂ ਹੋ ਸਕਦੀ। ਜਿਹੜੇ ਰਾੜੇ ਵਾਲੀ ਸੰਸਥਾ ਉਹ ਕਹਿੰਨੇ ਨੌ ਤਰ੍ਹਾਂ ਦੀ ਭਗਤੀ ਹੈ ਜੀ। ਉਹ ਹਨ ਕਬਲੇ ਕਰਨ ਮਾਰਦੇ ਨੇ ਦੱਸਣ ਤਾਂ ਸਹੀ ਉਹ ਕਿਹੜੀ ਕਿਹੜੀ ਕਬਲੇ ਹੁੰਦੀ ਹੈ ਉਹ ਦੱਸਦੇ ਕੁਝ ਵੀ ਨਹੀਂ। ਨੌ ਤ੍ਹਾਂ ਭਗਤੀ ਹੈ ਨਵੀਂ ਪ੍ਰਕਾਰ ਨੂੰ ਨੌ ਪ੍ਰਕਾਰ ਬਣ ਲਿਆ। ਉਹ ਕਿ ਨਵੇਂ ਪ੍ਰਕਾਰ ਹੈ ਨਵੀਂ ਪ੍ਰਕਾਰ ਦੀ ਕਹਿੰਦੇ ਭਗਤੀ ਹੈ ਸਾਰ ਹੋਰੇ ਕੁਝ ਮੰਨਦਾ ਆ ਨਵੀਂ ਪ੍ਰਕਾਰ ਦੀ ਭਗਤੀ ਉਹ ਦਸੀ ਹੋਈ ਹੈ ਬੰਦ ਸ਼ਬਦ ਦੇ ਮੁਕਤ ਨਾ ਹੋਈ ਇਹ ਹੀ ਭਗਤੀ ਨਵੀਂ ਨਿਊ ਹੈ ਨਿਊ ਹੈ ਭਗਤੀ ਨੋ ਦੀ ਹੈ ਨਿਊ ਨਿਊ ਨੂੰ ਨੋ ਨਾ ਹੀ ਮੰਨ ਲਿਆ ਤੇ ਇਹ ਕਰੇ ਬਹੁ ਕਰਮ ਵਿਗੁੱਤੇ ਭਾਇ ਦੂਜੇ ਪਰਜ ਵਿਗੋਈ ਆਪੇ ਤਰੇ ਤਰ ਤਰ ਦੇ ਭੇਤੀ ਤੇ ਆਪਣੀ ਆਪਣੀ ਮਤ ਬਣਾਈ ਫਿਰਦੇ ਨੇ ਬਹੁ ਕਰਮ ਵਿਗੁੱਤੇ ਅਡਾ ਆਪਣੀ ਆਪਣੀ ਮਿਲਿਆ ਦਾ ਕਰਮ ਦੇ ਕਰਮ ਕਾਂ ਜੀ ਫਸੇ ਨੇ ਉਜਬੂ ਕੋਏ ਬੈਠੇ ਨੇ ਅਸਲ ਬਸ ਤੂ ਤੋ ਬਸ ਚੈਣੋਂ ਅਸਲ ਮੁਕਤੀ ਮਿਲਣੀ ਹੈ ਕੀ ਹੈ ਭਾਈ ਦੂਜੇ ਮਾਇਆ ਦੇ ਮਾਇਆ ਦੀ ਅੰਦਰ ਪਰ ਜਬ ਕੋਈ ਹੋਰਾਂ ਨੇ ਸਾਰੀ ਆਪਣੀ ਜੀਵਨ ਖਰਾਬ ਕਰ ਲਿਆ ਇੱਜ਼ਤ ਖਰਾਬ ਕਰ ਲਈ ਸਾਰੀ ਪਰਜਾ ਵੀ ਕੋਈ ਚੀਜ਼ ਹੋਈ ਆ ਉਹ ਸਾਰੀ ਪਰਜਾ ਨੂੰ ਆਪ ਵੀ ਡੁੱਬੇ ਨੇ ਇਹਨੇ ਦੀਏ ਬਹਾਈ ਠੀਕ ਹੈ ਜੀ ਆਪ ਡੁੱਬੇ ਚ ਉਹ ਵੇਦ ਵਿੱਚ ਚੇਲੇ دیے ਬਹਾਈ ਹੈ ਜੀ ਆਪ ਵੀ ਡੁੱਬ ਕੇ ਚੇਲੇ ਬਿਡ ਬੋਤੇ ਠੀਕ ਹੈ ਜੀ ਨਾਨਕ ਬਿਨ ਸਤਿਗੁਰ ਨਾਉ ਨਾ ਪਾਈਐ ਜੇ ਸੋ ਲੋਚੈ ਕੋਈ ਨਾਮ ਤਾਂ ਸਤਿਗੁਰ ਤੋਂ ਬਿਨਾ ਨਾਮ ਨਹੀਂ ਪ੍ਰਾਪਤ ਹੋ ਸਕਦਾ ਕਿਤੋਂ ਵੀ ਹੋਰ ਸੱਚ ਦਾ ਗਿਆਨ ਸਤਿਪੁਰਖ ਜੇ ਜਾਣਿਆ ਸਤਿਗੁਰ ਇਸ ਕਾਲ ਨੂੰ ਇਹਦੇ ਆਪਣਾ ਮੂਲ ਪਛਾਣ ਲਿਆ ਉਹ ਤੇ ਬਿਨਾ ਕਿਤੋਂ ਦੀ ਇਹ ਗਿਆਨ ਮਿਲ ਲੋ ਹੋਰ ਹੋਰਲੀ ਕਿਤੋਂ ਗੁਰਤੀ ਦਾ ਦਾਤਾ ਸਤਿਗੁਰ ਹੈ ਉਹਦੇ ਉਪਦੇਸ਼ ਬਿਨ ਨਹੀਂ ਗੱਲ ਬਣਦੀ ਹੋਰ ਕੋਈ ਜ਼ਰੀਆ ਕੋਈ ਹੋਰ ਤਰੀਕਾ ਹੋਰ ਕੋਈ ਜਦੋਂ ਤੱਕ ਵਿਸਥਾਰ ਨਹੀਂ ਪਰ ਜਿਵੇਂ ਗੋਈ ਵਾਲੀ ਗੱਲ ਹੈ ਉਹਦੇ ਵਿੱਚ ਠੀਕ ਹੈ ਜੀ ਹੁਣ ਇੱਥੇ ਜੇ ਬਿਨ ਸਤਗੁਰ ਨਾਮ ਨਾ ਪਾਈਏ ਇਹ ਸਤਗੁਰ ਜਿਹੜਾ ਚੇਤਨ ਉਹਦੀ ਗੱਲ ਹੋ ਰਹੀ ਹੈ ਜੀ ਸਤਗੁਰ ਜੀ ਨੇ ਸਤਗੁਰਦ ਜਾਣ ਲਿਆ ਇਹੋ ਜੀ ਗੁਰਬਾਣੀ ਲਿਖੀ ਹੈ ਸਾਰੀ ਕਰਦਣ ਤੇ ਗੁਰਬਾਣੀ ਨੂੰ ਜੇ ਸਮਝਾਂਗੇ ਤਾਂ ਨਾਮ ਪਾ ਲਾਂਗੇ ਹਾਂ ਜੀ ਬਿਲਕੁਲ ਹਾਂ ਅਪਦੇਸ਼ ਜੀ ਜਿਵਾਦੀ ਜਣਾ ਨੂੰ ਲਿਖ ਕੇ ਦੇਗੇ ਸਾਨੂੰ ਠੀਕ ਹੈ ਤਾਂ ਹੀ ਫਿਰ ਸਾਰੀ ਬਾਣੀ ਜਿਹੜੀ ਗੁਰਬਾਣੀ ਲਿਖੀ ਹੈ ਦਰਜ ਹੋਈ ਹੈ ਸਤਗੁਰ ਪ੍ਰਸਾਦ ਹੈ ਸਾਰੀ ਹਾਂ ਜੀ ਹਾਂ ਇਹ ਸਤਗੁਰ ਕੀ ਬਾਣੀ ਹੈ ਠੀਕ ਹੈ ਜੀ ਆਈ ਸਤਗੁਰੂ ਤੋਂ ਹੈ ਇਹ ਹੁਣ ਸਾਨੂੰ ਸਤਗੁਰ ਨੇ ਦੱਸੀ ਹੈ ਹਾਂ ਜੀ ਠੀਕ ਹੈ ਜੀ ਨਾਨਕ ਬਿਨ ਸਤਗੁਰ ਨਾਉ ਨਾ ਪਾਈਐ ਜੇ ਸੋ ਲੋਚੈ ਕੋਈ ਹਰਿ ਕਾ ਨਾਉ ਅਤ ਵਡ ਊਚਾ ਉੱਚੀ ਹੂੰ ਊਚਾ ਹੋਈ ਅੱਪੜ ਕੋਈ ਨਾ ਸਕੈ ਜੇ ਸੋ ਲੋਚੈ ਕੋਈ ਓਹ ਹਰਿ ਕਾ ਨਾਉ ਹਰ ਕਾ ਗਿਆ ਨੇ ਇਹ ਆ ਤੂੰ ਚਾ ਇਹ ਆਪਾਂ ਇਹਦਾ ਇਹਦੇ ਨਾਲ ਮਿਲ ਲੈ ਇੰਜਾਂ ਜਾ ਕੇ ਇਹਦੀ ਪੂਰੀ ਉਚਾਈ ਨਹੀਂ ਦੇਖਣੀ ਕਿੱਥੇ ਤੱਕ ਆਪੜਾ ਨਹੀਂ ਆ ਇਹ ਤੂੰ ਇਹਦੇ ਨਾਲ ਜੁੜਨੀਆਂ ਜਾ ਕੇ ਉੱਚੀਆਂ ਉੱਚਾ ਹੈ ਆਪੜਾ ਸਕਾ ਕੋਈ ਸਾਰਾ ਨਹੀਂ ਕੋਈ ਸਮਝ ਸਕਦਾ ਹੈਗਾ ਆ ਤ ਵੱਡੂ ਚਾ ਤ ਵੱਡੂ ਬਹੁਤ ਜਿਆਦਾ ਉੱਚਾ ਹੈ ਇਹ ਦੋੱਚੀ ਕੋਈ ਚੀਜ਼ ਹੋ ਰਹੀ ਨਹੀਂ ਕੀ ਨਾ ਹੋਰ ਕੋਈ ਗਿਆਨ ਇਹ ਦੋਚਾ ਦੀ ਹੈ ਉੱਚੇ ਦਾ ਕੀ ਭਾਵ ਬਣਦਾ ਫਿਰ ਜੇ ਅਵਸਥਾ ਉੱਚੀ ਤਾਂ ਉੱਚੀ ਪਸਾਰਾਈ ਸਮਝ ਸਕਦਾ ਅੱਛਾ ਜੀ ਉੱਚੀ ਹੂ ਉੱਚਾ ਹੋਈ ਜੇ ਮਰਜੀ ਉੱਚੀ ਖਲਾ ਕੀਤੇ ਲੋਕਾਂ ਦੀ ਸੀ ਤੇ ਸੰਸਾਰ ਦੇ ਪਰੇ ਉਧਰ ਸਭਰਾਂ ਉੱਚੀ ਹੈ ਗੱਲ ਅਜਾ ਚਾਏ ਵਿਦਿਆ ਵਿਖਮ ਵਿਚਾਰ ਦੀ ਗੱਲ ਕੋਈ ਕਰ ਗਿਆ ਪਰ ਇਹ ਗਿਆਨ ਉਤੋਂ ਵੀ ਕਿਤੇ ਵੱਡਾ ਉੱਚਾ ਹੈ ਜੀ ਬੱਤੇ ਵੱਡਾ ਉੱਚਾ ਹੈ ਠੀਕ ਹੈ ਜੀ ਉੱਪਰ ਕੋਈ ਨਾ ਸਕਈ ਜਿਸੋ ਲੋ ਚੈ ਕੋਈ ਆ ਵੀ ਟੀਸੀ ਤੇ ਵੀ ਕੋਈ ਉੱਪਰ ਸਕਦਾ ਜੜਾ ਕਹਤਦਾ ਸਾਰੇ ਗਿਆਨ ਵਿੱਚ ਸਮਝ ਲਊਗਾ ਇਹ ਵੀ ਤੂੰ ਆਪਾਂ ਥੋੜਾ ਜਾਈਆ ਵੀ ਕਿਵੇਂ ਤੂੰ ਵਿਛੜਿਆ ਕਿਵੇਂ ਹੁਣ ਤੇਰਾ ਮਲਾਪ ਹੋਊਗਾ ਐਨੀਓ ਗੱਲ ਦਾ ਦੋ ਟੱਪਿਆਂ ਦਾ ਜਾਣਨਾ ਆਪਾਂ ਨੂੰ ਹੈਗਾ ਇਹਦੇ ਵਿੱਚ ਉਹਦੇ ਨਾਲੇ ਆਪਾਂ ਟੁੱਟ ਕੇ ਜੇ ਟੁੱਟਦੇ ਹੁਣ ਜੁੜ ਜਾਣੇ ਬਸ ਵਿਛੜਿਆ ਤਾਂ ਦੇ ਹੁਣ ਮਿਲਣਾ ਹੀ ਹੈ ਬਸ ਮੁਖੀ ਸੰਜਮ ਹੱਛਾ ਨਾ ਹੋਵਈ ਕਰ ਭੇਖ ਭਵੈ ਸਭ ਕੋਈ ਗੁਰ ਕੀ ਪੌੜੀ ਜਾਇ ਚੜੈ ਕਰਮੀ ਪ੍ਰਾਪਤ ਹੋਈ ਹਾਂ ਬਹੁਤ ਸਮਝੇ ਬਸ ਛਾਣਾ ਹੋਵੇ ਜਿਹੜਾ ਹੁਣ ਬੋਦੇ ਨਾਲੇ ਸੱਜੂ ਕਰਦੇ ਨੇ ਬੋਲ ਬੋਲ ਕੇ ਰਾਮ ਰਾਮ ਇਹ ਹਰ ਹਰ ਕਰਦੇ ਨੇ ਉਹ ਕੋਈ ਉਹਦੇ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ ਉਹਦੇ ਨਾਲ ਕੋਈ ਪ੍ਰਾਪਤੀ ਹੈ ਨਹੀਂ ਉਹ ਜਿਹੜਾ ਬੇਫਲਾ ਨਹੀਂ ਹੋਣ ਵਾਲਾ ਸਾਡਾ ਕਰ ਭੇਖ ਭਵੈ ਸਭ ਕੋਈ ਉਹ ਤਾਂ ਭੇਖ ਧਾਰ ਕੇ ਸਾਰੀ ਫਿਰਦੇ ਹੀ ਨੇ ਤੁਰੇ ਕੋਈ ਤੇ ਸਿਆਤਨਾ ਕਰਦਾ ਹੈ ਕੋਈ ਕੋਸ਼ਿਸ਼ ਕਰਦਾ ਹੈ ਕੋਈ ਭ੍ਰਮਣ ਕਰਦਾ ਹੈ ਉਈ ਜਪ ਤਪ ਕਰਦਾ ਤੇ ਇਹਦੇ ਨਾਲ ਕੋਈ ਪ੍ਰਾਪਤੀ ਤਾਂ ਹੈ ਨਹੀਂ ਕੁਝ ਵੀ ਭਲਾ ਨਹੀਂ ਹੋ ਰਿਹਾ ਸਾਡਾ ਕੁਝ ਵੀ ਅਸੰਭੀ ਪੈ ਰਿਹਾ ਕੁਝ ਵੀ ਗੁਣ ਪੈਦਾ ਨਹੀਂ ਹੋ ਰਹੇ ਹਾਂ ਜੀ ਮੁੱਖੀ ਸੰਜਮ ਤੋਂ ਕੀ ਭਾ ਬੰਦਾ ਜੀ ਵੀ ਮੁਖ ਤੋਂ ਸੰਜਮ ਦੀਆਂ ਗੱਲਾਂ ਕਰਨੀਆਂ ਕਿ ਸੰਜਮ 'ਚ ਰਹਿਣਾ ਨਹੀਂ ਉਹ ਕਿਨਾਲ ਜਲਣਾ ਆਪ ਜਪਦੇ ਨਾਲ ਔਰ ਬੋਲ ਵੀ ਘਟਾ ਹੈ ਇਹ ਵੀ ਘਟਾ ਹੈ ਸਮਝ ਆਲੀ ਮੁਖ ਤੇ ਘੜ ਡੋੜਾ ਲਾ ਕੇ ਕਰਦੇ ਨੇ ਵੀ ਆ ਚੁੱਪੇ ਕਰ ਗਿਆ ਬੋਲਦਾ ਹੀ ਵੀ ਮੁੱਖ ਸਜੁ ਅੱਛਾ ਚੁੱਪੇ ਚੁੱਪਣਾ ਹੋਵੇ ਹੀ ਦੀ ਗੱਲ ਲੱਗਦੀ ਹੈ ਜੀ ਹਾਂ ਅੱਛਾ ਇਹਨੂੰ ਪੇਖੇ ਮੰਨਦੇ ਗੁਰਬਾਣੀ ਹਾਂ ਮੁੱਖੀ ਸੰਜਮ ਅੱਛਾ ਨਾ ਹੋਵੇ ਹੀ ਕਰ ਕਰ ਪੇਖ ਭਵੇ ਸਭ ਕੋਈ ਜਾਂ ਫਿਰ ਜਿਹੜੇ ਮੂੰਹ ਚੋਂ ਕੇਵਲ ਰਾਮ ਰਾਮ ਜਾਂ ਕੋਈ ਹੋਰ ਗੱਲ ਕਰਦੇ ਉਹਨਾਂ ਦੀ ਗੱਲ ਹੈ ਹਾਂ ਹਾਂ ਉਹਨਾਂ ਦੀ ਗੱਲ ਹੈ ਗੁਰਤੀ ਪੌੜੀ ਜਾਇ ਚੜ੍ਹੇ ਕਰਮੀ ਪ੍ਰਾਪਤ ਹੋਈ ਗਿਆਨ ਦੀਆਂ ਰੋਜ ਪੌੜੀਆਂ ਨੇ ਰੋਜ ਗਿਆਨ ਨਵੇਂ ਤਨ ਨੂੰ ਹਾਸਲ ਕਰੇ ਗੁਰ ਕੀ ਪੌੜੀ ਜਾਣੇ ਕਿਹੜੇ ਇਹ ਚੜਦਾ ਹੀ ਗਿਆ ਜਾਵੇ ਅੱਜ ਜੋ ਗਿਆਨ ਅੱਜ ਨੂੰ ਹੋ ਲਵੇ ਪਰ ਸੋਹ ਲਵੇ ਅਗਲੇ ਦਿਨ ਹੋ ਲਵੇ ਚੜਦਾ ਹੀ ਚਲਾ ਜਾਵੇ ਕਦੋਂ ਪ੍ਰਾਪਤ ਹੋਵੇ ਭਾਗਾ ਜੋ ਵੇ ਪ੍ਰਾਪਤ ਹੋ ਜਾਂਦਾ ਹੈ ਜਾਂ ਤਰੇ ਪਹੁੰਚ ਜਾਂਦਾ ਹੈ ਇਹ ਪ੍ਰਾਪਤੀ ਹੈ ਗੁਰ ਕੀ ਪੌੜੀ ਚੜਨ ਵਿੱਚ ਪ੍ਰਾਪਤੀ ਹੈ ਹੋ ਜੀ ਅੰਤਰ ਆਏ ਵਸੇ ਗੁਰ ਸ਼ਬਦ ਵਿਚਾਰ ਹੈ ਕੋਈ ਨਾਨਕ ਸ਼ਬਦੀ ਮਰੇ ਮਨ ਮਾਨੀਐ ਸਾਚੇ ਸਾਚੀ ਸੋਈ ਅੰਦਰ ਆਇਓ ਸਤਿ ਗੁਰ ਸ਼ਬਦ ਵਿਚਾਰ ਕੋਈ ਜੇ ਕੋਈ ਅੰਦਰ ਆਪਣੇ ਢੇਕੇ ਚ ਵੇ ਬਣ ਕਰਕੇ ਗੁਰ ਸ਼ਬਦ ਨੂੰ ਵਿਚਾਰੇ ਐਸਾ ਕੋਈ ਮਿਲਦਾ ਹੀ ਹੈ ਜਿਹੜਾ ਢੇਕੇ ਗੁਰਬਾਣੀ ਨੂੰ ਵਿਚਾਰਦਾ ਹੈ ਜੇ ਕੋਈ ਐਸਾ ਕਰੇ ਵਿਚਾਰੇ ਨਾਨਕ ਸ਼ਬਦ ਪਰੇ ਮਨ ਮਾਨੀਐ ਸਾਚੇ ਸਾਚੀ ਸੋਈ ਤਾਂ ਉਹਦਾ ਫੋ ਜਿਹੜਾ ਹੈਗਾ ਉਪਦੇਸ਼ ਨਾਲ ਮਰ ਜਾਂਦਾ ਹੈ ਦੇਸ ਤੋਂ ਉਹ ਬਦਲ ਲੈਂਦਾ ਬੰਦ ਨੂੰ ਮਨ ਦਾ ਬਦਲ ਜਾਣਾ ਹੀ ਬੰਦਾ ਬੰਨਾ ਹੈ ਮਨ ਮੰਨਣ ਹੈ ਮਨ ਮੰਨ ਕੇ ਲੈਂਦਾ ਮਨ ਵਾਸਤੇ ਮੰਨ ਕਬੂਲ ਕਰ ਲੈਂਦਾ ਕਿ ਛਾਵਾਂ ਛੱਡ ਲੀਆਂ ਬਾਦ ਕਬੂਲ ਕਰ ਲੈਂਦਾ ਸੱਚੇ ਸੱਚੀ ਸੋਈ ਤਾਉ ਦੀ ਸੋਭਾ ਆਪ ਸਿਆਰਾ ਬਣ ਜਾਂਦਾ ਸੋਭਾ ਵੀ ਉਹਦੀ ਹਮੇਸ਼ਾ ਵਰਤ ਸੱਚੀ ਹੋ ਜਾਂਦੀ ਹਮੇਸ਼ਾ ਲਈ ਉਹਦੀ ਸੋਭਾ ਰਹਿੰਦੀ ਹੈ ਫਿਰ ਉਹਦੀ ਜਿਹੜੀ ਪ੍ਰੀਤ ਅਦਿਰਗਾਹ ਚ ਉਹਦੀ ਕਬੂਲ ਸਰੇ ਚੜ ਜਾਂਦੀ ਠੀਕ ਹੈ ਜੀ ਅੰਤਰ ਆਏ ਵਸੈ ਕੁਰ ਸ਼ਬਦ ਵਿਚਾਰ ਹੈ ਕੋਈ ਨਾਨਕ ਸ਼ਬਦੀ ਮਰੈ ਮਨ ਮੰਨੀ ਹੈ ਸੱਚੇ ਸੱਚੀ ਸੋਈ ਇਹਦਾ ਮਤਲਬ ਜਿਹੜਾ ਸ਼ਬਦੀ ਮਰੈ ਦਾ ਭਾਵ ਇਹ ਹੈ ਵੀ ਮਨ ਨੇ ਕਬੂਲ ਕਰ ਲਈ ਹੈ ਕਰ ਲਿਆ ਸੱਚ ਹੈ ਜੀ ਮਾਇਆ ਚੱਲਣੀ ਕਬੂਲ ਕਰ ਲਈ ਗਿਆਨ ਨਾਲ ਉਹਨੇ ਆਪਣੀ ਅਗਿਆਨਤਾ ਜਿਹੜੀ ਉਹ ਛੱਡਤੀ ਗਿਆਨ ਧਾਰ ਲਿਆ ਸਮਝ ਆ ਗਈ ਉਹਨੂੰ ਇਹਦੇ ਫਾਇਦਾ ਠੀਕ ਹੈ ਇਹਨੂੰ ਮੰਨਦਾ ਮਰਨਾ ਕਹਿੰਦੇ ਹਾਂ ਜੀ ਕੋਈ ਹੋਰ ਨਹੀਂ ਜਿਵੇਂ ਆਪਾਂ ਸੋਚਦੇ ਆਂ ਵੀ ਬਾਹਰ ਕੋਈ ਚੀਜ਼ ਮਾਰ ਰਹੀ ਹੈ ਉਸ ਤਰ੍ਹਾਂ ਨਹੀਂ ਹੈ ਮਨ ਦੀ ਸਮਝ ਆਉਣਾ ਹੀ ਮਨ ਦਾ ਮਰਨਾ ਹੈ। ਮਨ ਦਾ ਮਰਨਾ ਅਦਾ ਸਰੀਰ ਦਾ ਜਿਹੜੀ ਹੈਗੀ ਛੱਡਣਾ ਤਿਆਗ ਹੋਰ ਚੀਜ਼ ਹੈ ਦੋ ਚੀਜ਼ਾਂ ਦਾ ਅਗਲਾ ਤਰ੍ਹਾਂ